ਕੀ ਹੁੰਦਾ ਹੈ, ਪਰਮਾਤਮਾ ਉਸ ਦੀ ਮਦਦ ਤੇ ਆਉਂਦਾ, ਫਿਰ ਜੀਵਨ ਨੂੰ ਗਿਆਨ ਹੁੰਦਾ ਹੈ ਕਿ ਜਿਹੜਾ ਪ੍ਰਹਿਲਾਦ ਹੈ ਇਹ ਸੱਚ ਦੇ ਮਾਰਗ ਤੇ ਚੱਲ ਰਿਹਾ ਹੈ, ਦੂਸਰੇ ਇਸ ਨੂੰ ਭਰਮ ਦੇ ਵਿੱਚ ਪਾਉਣ ਦਾ ਯਤਨ ਕਰਦੇ ਨੇ। ਇਸੇ ਤਰ੍ਹਾਂ ਹੀ ਆਪਾਂ ਹੁਣ ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ, ਜਿਸ ਤਰ੍ਹਾਂ ਗੁਰਮੁਖ ਪਰਿਵਾਰ ਨੇ ਆਸਰਾ ਲਿਆ ਹੈ ਆਪਣੇ ਕਾਰਜਾਂ ਨੂੰ ਸਫਲ ਕਰਨ ਵਾਸਤੇ, ਦੁਨਿਆਵੀ ਤੌਰ ਤੇ ਜਿਸ ਤਰ੍ਹਾਂ ਕੋਈ ਘਰ ਦੇ ਵਿੱਚ ਆਪਾਂ ਸਲਾਹ ਕਰਦੇ ਹਾਂ ਤੇ ਸਿਆਣੇ ਸਲਾਹ ਕਰਦੇ ਨੇ, ਬਜ਼ੁਰਗਾਂ ਦਾ ਜਾਂ ਹੋਰਨਾਂ ਦੀ ਸਲਾਹ ਲੈਂਦੇ ਨੇ ਘਰਾਂ ਵਿੱਚ ਜਦੋਂ ਕੋਈ ਕੰਮ ਕਰਨਾ ਹੋਵੇ। ਜਿਹੜਾ ਗੁਰਮੁਖ ਲਿਵ ਦੇ ਰਸਤੇ ਤੇ ਚੱਲ ਰਿਹਾ ਹੈ, ਜਦੋਂ ਕੋਈ ਕਾਰਜ ਕਰਦਾ ਹੈ ਉਹ ਪਰਮਾਤਮਾ ਨੂੰ ਬੇਨਤੀ ਕਰਦਾ ਹੈ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ। ਜੇ ਆਪਾਂ ਕੋਈ ਕਾਰਜ ਕਰਨਾ ਚਾਹੁੰਦੇ ਹਾਂ ਤੇ ਉਸ ਹਰੀ ਨੂੰ ਕਹਿਣਾ ਹੁੰਦਾ ਹੈ, ਬੇਨਤੀ ਕਰਨੀ ਹੁੰਦੀ ਹੈ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਵੀ ਇਹ ਕਾਰਜ ਮੈਂ ਕਰ ਰਿਹਾ ਹਾਂ, ਮੈਂ ਤੁਹਾਡੇ ਹੁਕਮ ਦੇ ਵਿੱਚ ਹਾਂ, ਤੁਸੀਂ ਕਿਰਪਾ ਕਰੋ। ਤਾਂ ਪਰਮਾਤਮਾ ਅੱਗੋਂ ਫਿਰ ਹੁਕਮ ਕਰਦੇ ਨੇ ਉਸ ਮਨ ਬੱਚੇ ਨੂੰ, ਕਹਿੰਦੇ ਤੁਸੀਂ ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਏ। ਕਹਿੰਦੇ ਨੇ ਤੁਸੀਂ ਥਿਰ ਘਰ ਦੇ ਵਿੱਚ ਬੈਠੋ, ਜਿੱਥੇ ਸੰਤ ਬੈਠਦੇ ਨੇ, ਗੁਰਮੁਖ ਬੈਠਦੇ ਨੇ, ਭਗਤ ਬੈਠਦੇ ਨੇ, ਤੁਸੀਂ ਬੈਠ ਕੇ ਅੰਮ੍ਰਿਤ ਪੀਓ, ਇਹ ਕਾਰਜ ਦੀ ਫਿਕਰ ਨਾ ਕਰੋ, ਇਹ ਕਾਰਜ ਤਾਂ ਇਸ ਤਰ੍ਹਾਂ ਹੀ ਹੋ ਜਾਏਗਾ। ਤੁਸੀਂ ਬਿਲਕੁਲ ਨਿਰਭਉ ਹੋ ਜਾਓ, ਕਿਸੇ ਗੱਲ ਦਾ ਮਨ ਦੇ ਵਿੱਚ ਭੈ ਨਾ ਰੱਖੋ। ਪਰਮਾਤਮਾ ਇਹ ਸਾਨੂੰ ਸਾਰਿਆਂ ਨੂੰ ਸਲਾਹ ਦਿੰਦਾ ਹੈ ਕਿ ਤੁਸੀਂ ਆਪਣੀ ਚਿੰਤਾ ਛੱਡ ਦਿਓ, ਆਪਣੀ ਸੋਚ ਦਾ ਤਿਆਗ ਕਰ ਦਿਓ, ਆਪਣੀ ਮੱਤ ਦਾ ਤਿਆਗ ਕਰ ਦਿਓ। ਉਹ ਆਂਦਾ ਹੈ, ਥਿਰ ਕਰ ਬੈਸੋ ਹਰ ਜਨ ਪਿਆਰੇ। ਤੁਸੀਂ ਹੁਣ ਮੈਨੂੰ ਕਹਿ ਦਿੱਤਾ ਹੈ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਥਿਰ ਘਰ ਦੇ ਵਿੱਚ ਬੈਠੋ।
ਕਿ ਜਦੋਂ ਤੁਸੀਂ ਥਿਰ ਘਰ ਵਿੱਚ ਬੈਠੋਗੇ, ਇਹ ਮੈਂ ਆਪ ਹੀ ਡਿਊਟੀ ਲਾ ਦਿਆਂਗਾ, ਆਪ ਹੀ ਹੁਕਮ ਕਰ ਦਿਆਂਗਾ। ਕਹਿੰਦਾ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਹੁਣ ਇਹ ਕੋਸ਼ਿਸ਼ ਕਰਨੀ ਹੁੰਦੀ ਹੈ ਸੰਸਾਰ ਦੇ ਵਿੱਚ ਵਿਚਰਦੇ ਹੋਇਆਂ ਆਪਣੇ ਉੱਪਰ, ਮਨ ਦੇ ਉੱਪਰ ਮਾਇਆ ਦੀਆਂ ਵਿਚਾਰਾਂ ਨੂੰ ਪ੍ਰਭਾਵ ਨਹੀਂ ਪਾਉਣ ਦੇਣਾ। ਵਾਰ-ਵਾਰ ਆਪਾਂ ਨੂੰ ਇਹੀ ਖੇਲ, ਇਹੀ ਗੱਲ ਸਮਝਾਉਂਦੇ ਨੇ ਕਿ ਜਦੋਂ ਮਨ ਮਾਇਆ ਦੀਆਂ ਵਿਚਾਰਾਂ ਦੇ ਵਿੱਚ ਗਲਤਾਨ ਹੋ ਜਾਂਦਾ ਹੈ, ਉਹਦਾ ਆਤਮਾ ਨਾਲੋਂ ਸੰਪਰਕ ਟੁੱਟ ਜਾਂਦਾ ਹੈ। ਤੇ ਜਦੋਂ ਮਨ ਦਾ ਆਤਮਾ ਦੇ ਨਾਲੋਂ ਸੰਪਰਕ ਟੁੱਟ ਗਿਆ, ਉਹ ਆਪਣੀ ਜੋਤ ਦਾ ਇਸਤੇਮਾਲ ਕਰਨਾ ਭੁੱਲ ਜਾਂਦਾ ਹੈ ਔਰ ਮਾਇਆ ਦੁਆਰਾ ਸੰਸਾਰ ਦੇ ਵਿੱਚ ਵਿਚਰਨਾ ਸ਼ੁਰੂ ਕਰ ਦਿੰਦਾ ਹੈ। ਕਈ ਦਫਾ ਸਾਡੇ ਅੰਦਰ ਤਰ੍ਹਾਂ ਤਰ੍ਹਾਂ ਦੇ ਵਿਚਾਰ ਚੱਲਦੇ ਨੇ, ਫੁਰਨੇ ਚੱਲਦੇ ਨੇ। ਇਹੀ ਤੇ ਆਪਾਂ ਵਾਰ-ਵਾਰ ਬੇਨਤੀਆਂ ਕਰਦੇ ਹਾਂ ਵੀ ਇਹ ਸਮਝਣ ਦਾ ਯਤਨ ਕਰੋ, ਕਿਉਂਕਿ ਜਿਹੜਾ ਆਪਾਂ ਸਰੀਰ ਦੇਖਦੇ ਹਾਂ, ਸਰੀਰ ਨਹੀਂ ਬੋਲਦਾ। ਕਥਤਾ ਬਕਤਾ ਸੁਨਤਾ ਸੋਏ, ਆਪ ਵਿਚਾਰੇ ਸੋ ਗਿਆਨੀ ਹੋਏ। ਇਸ ਸਰੀਰ ਦੇ ਅੰਦਰ ਕੌਣ ਬੋਲ ਰਿਹਾ ਹੈ? ਇਹ ਜਿਹੜਾ ਤੁਹਾਡਾ ਰਿਸ਼ਤਾ ਹੈ, ਇਹ ਝੂਠਾ ਰਿਸ਼ਤਾ ਹੁੰਦਾ ਹੈ, ਕਿਉਂਕਿ ਸਰੀਰ ਨਾਸ਼ਵਾਨ ਹੈ, ਮਿਥਿਆ ਹੈ। ਇਸ ਸਰੀਰ ਦੇ ਵਿੱਚ ਬੋਲਣ ਵਾਲਾ ਜਿਹੜਾ ਮਨ ਹੈ, ਕੀ ਉਹ ਮਾਇਆ ਦੀ ਭਾਸ਼ਾ ਬੋਲ ਰਿਹਾ ਹੈ ਕਿ ਜਾਂ ਉਹ ਬ੍ਰਹਮ ਦੀ ਭਾਸ਼ਾ ਬੋਲ ਰਿਹਾ ਹੈ? ਜੇ ਉਹ ਤੁਹਾਡੇ ਮਨ ਨੂੰ ਵਿਚਾਰਾਂ ਵਿੱਚ ਪਾ ਰਿਹਾ ਹੈ, ਮਨ ਦੇ ਅੰਦਰ ਤਰ੍ਹਾਂ ਤਰ੍ਹਾਂ ਦੇ ਵਿਚਾਰ ਚੱਲ ਰਹੇ ਨੇ, ਮਨ ਦੇ ਅੰਦਰ ਕਿਸੇ ਦੇ ਗੁਣਾਂ ਤੇ ਔਗੁਣਾਂ ਦਾ ਖੇਲ ਚੱਲ ਰਿਹਾ ਹੈ। ਆਖਣ ਸੁਣਨਾ ਪਾਉਣ ਕੀ ਬਾਣੀ, ਇਹ ਮਨ ਰਤਾ ਮਾਇਆ। ਤੇ ਜੋ ਮਨ ਦੇਖਦਾ ਹੈ, ਸੁਣਦਾ ਹੈ, ਬੋਲਦਾ ਹੈ, ਉਹ ਮਾਇਆ ਦੀ ਭਾਸ਼ਾ ਹੁੰਦੀ ਹੈ, ਮਾਇਆ ਦੇ।